ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਲਓ ਜੀ, ਆਪਾਂ ਸਬਜ਼ੀ ਰੱਖੀ ਹੋਈ ਹੈ ਜੀ ਆਲੂ ਗੋਭੀ ਦੀ, ਤੇ ਸਵੇਰ ਦਾ ਟਾਈਮ ਹੈ ਜੀ। ਤੇ ਮਾੜੀ ਜਿਹੀ ਆਪਾਂ ਕੜਛੀ ਮਾਰ ਦਿੰਦੇ ਆ ਜੀ। ਰਲਾ ਦਿੰਦੇ ਆ ਜੀ ਇਹਨੂੰ। ਤੇ ਹਜੇ ਥੋੜ੍ਹੀ ਜਿਹੀ ਹੋਣੇ 'ਚ ਟਾਈਮ ਲੱਗੇਗਾ ਜੀ। ਧਨੀਆ ਆਪਾਂ ਕੱਟ ਕੇ ਰੱਖਿਆ ਹੋਇਆ ਜੀ, ਢੱਕ ਦਿੰਦੇ ਆ ਜੀ, ਪੱਕ ਕੇ ਛੇਤੀ ਹੋ ਜਾਏਗੀ। ਆਟਾ ਆਪਾਂ ਗੁੰਨ ਲਿਆ ਸੀ ਜੀ, ਆਟਾ ਗੁੰਨ ਕੇ ਰੱਖ ਲਿਆ ਤੇ ਸਬਜ਼ੀ ਆਪਣੀ ਹੋ ਰਹੀ ਹੈ। ਤੇ ਬੋਤਲ 'ਚ ਪਾਈ ਪਈ ਹੈ ਚਾਹ, ਜਿਹਨੇ ਚਾਹ ਪੀਣੀ ਹੋਈ ਚਾਹ ਪੀ ਲੈਣਗੇ ਜੀ। ਆਟੇ ਨੂੰ ਠੀਕ ਹੈ ਜੀ। ਤੇ ਫਿਰ ਕੱਢਾਂਗੇ ਜੀ ਆਪਾਂ ਸਬਜ਼ੀਆਂ, ਸਬਜ਼ੀਆਂ ਮੰਗਾਈਆਂ ਜੀ। ਫਿਰ ਗੈਸ ਨੂੰ ਸਾਫ਼ ਕਰਾਂਗੇ, ਰੋਟੀ ਪਾਣੀ ਖਾ ਪੀ ਕੇ। ਬਣ ਗਈ ਸੀ ਜੀ, ਆਪਾਂ ਲੱਗੇ ਸੀ ਰੋਟੀ ਬਣਾਉਣ, ਰੋਟੀ ਬਣਾ ਦਈਏ ਜੀ। ਫਿਰ ਕੱਢਾਂਗੇ ਜੀ ਆਪਾਂ ਸਬਜ਼ੀ। ਫਿਰ ਅੱਜ ਬਣਾਵਾਂਗੇ ਜੀ ਆਪਾਂ ਸਾਗ ਤੇ ਮੇਥੀ ਸੰਟਣੀ ਹੈ, ਮੇਥੇ ਆ ਜੀ, ਮੇਥੀ ਨਹੀਂ, ਤੇ ਉਹ ਸੰਟਾਂਗੇ ਆਪਾਂ। ਤੇ ਪਹਿਲਾਂ ਜਿਹੜੀ ਸਬਜ਼ੀ ਲਿਆਂਦੀ ਹੋਈ, ਆਲੂ ਤੇ ਪਿਆਜ਼ ਮੰਗਾਏ ਸੀ ਜੀ, ਤੇ ਨਾਲ ਹੀ ਆਪਾਂ ਮੇਥੀ ਤੇ ਧਨੀਆ ਮੰਗਾਇਆ ਸੀ ਜੀ। ਠੀਕ ਆ ਜੀ, ਰੋਟੀ ਬਣਾ ਕੇ ਖਾ ਕੇ ਫਿਰ ਮਿਲਦੇ ਹਾਂ ਜੀ। ਰੋਟੀ ਖਾ ਕੇ ਜੀ, ਬਣਾ ਕੇ ਰੋਟੀ, ਫਿਰ ਪਹਿਲਾਂ ਆਪਾਂ ਰੋਟੀ ਬਣਾਈ ਖਾ ਪੀ ਕੇ, ਫਿਰ ਆਪਣਾ ਸਾਗ ਤਾਂ ਕੱਲ੍ਹ ਧੋਤਾ ਪਿਆ ਸੀ, ਸਾਗ ਆਪਾਂ ਖੇਤਾਂ ਚੋਂ ਮੰਗਾ ਲਿਆ ਸੀ ਜੀ। ਕਿਤੇ ਕਿਤੇ ਜੀ ਸਾਗ ਤਾਂ ਹੁਣ ਸਾਗ ਪੱਕਣ ਲੱਗ ਗਿਆ ਜੀ। ਤੇ ਪਾਲਕ ਆਪਣੇ ਘਰੇ ਸੀ ਜੀ, ਉਹ ਵੱਢ ਲਈ ਸੀ ਆਪਾਂ। ਤੇ ਆਪਾਂ ਮੰਗਾਏ ਸੀ ਜੀ ਮੇਥੇ, ਮੇਥੀ ਮੇਥੀ ਹੈ ਦੋਨੇ, ਤੇ ਦੋ ਗੁੱਸੀਆਂ ਮੰਗਾਈਆਂ ਜੀ, ਇੱਕ ਦੋ ਗੁੱਸੀਆਂ ਮੰਗਾਈਆਂ ਸੀ ਜੀ ਬਾਥੂ, ਠੀਕ ਹੈ ਜੀ। ਤੇ ਇੱਕ ਧਨੀਏ ਦੀ ਗੁੱਛੀ। ਇਹ ਹੁਣ ਆਪਾਂ ਸਾਂਟ ਕੇ ਤੇ ਸਾਗ ਆਪਣਾ ਧੋਇਆ ਪਿਆ, ਪਾਲਕ ਸਾਗ ਧੋ ਕੇ ਰੱਖਿਆ ਪਿਆ ਜੀ। ਤੇ ਹੁਣ ਆਪਾਂ ਕੱਟਾਂਗੇ, ਪਹਿਲਾਂ ਧੋ ਕੇ ਸਾਂਟ ਕੇ ਇਸ ਨੂੰ ਧੋ ਦਾਂਗੇ ਜੀ। ਉਸ ਤੋਂ ਬਾਅਦ ਆਪਾਂ ਸਾਗ ਨੂੰ ਕੱਟਣਾ ਵੱਢਣਾ ਫਿਰ ਰੱਖਾਂਗੇ ਜੀ। ਚਲੋ ਜੀ, ਇਹਨੂੰ ਸਾਂਟ ਲਈਏ ਜੀ ਆਪਾਂ। ਅੱਜ ਆਪਾਂ ਜੀ ਰਹਿਮਤ ਨੂੰ ਵੀ ਨਲਾਤਾ ਸੀ ਆਪਾਂ, ਰਹਿਮਤ ਦੀ ਨਹਾਈ ਧੋਈ ਕਰਤੀ ਸੀ, ਹੈ ਨਾ ਰਹਿਮਤ? ਨਹਾਇਆ ਸੀ ਨਾ ਤੂੰ? ਉਹ ਗੰਦੇ ਬੱਚੇ, ਨਹਾ ਲਿਆ ਸੀ ਨਾ? ਉਹ ਰਹਿਮਤ, ਬੂ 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 ਕਰਦੇ, ਬੂ ਬੂ। ਰਹਿਮਤ ਸਾਡੀ ਨਹਾ ਲਈ ਜੀ, ਤੇ ਆਪਾਂ ਇਹਨੂੰ ਗਰਮ ਪਾਣੀ ਕਰਕੇ ਨਲਾਤਾ ਸੀ। ਸਿਆਣਾ ਕਾਕਾ ਬਣ ਗਿਆ ਹਨਾ, ਸਿਆਣਾ ਕਾਕਾ ਬਣ ਗਿਆ ਨਾ ਰਹਿਮਤ। ਇਹ ਰਹਿਮਤ ਨੂੰ ਨਾ ਅਸੀਂ ਦਰਵਾਜ਼ਾ ਬੰਦ ਕਰਤਾ ਜੀ, ਤੇ ਇਹ ਜਾਣੇ ਨੂੰ ਕਹਿੰਦੀ ਆ ਬਾਹਰ ਵੀ ਮੈਂ ਬਾਹਰ ਜਾਣਾ, ਉੱਥੇ ਆਪਾਂ ਕਾਟਾਂਗੇ ਸਾਗ, ਸਾਗ ਕੋਲੇ ਜਾਣੇ ਨੂੰ ਕਹਿੰਦੀ ਆ। ਤੇ ਉੱਥੇ ਤਿਆਰੀ ਕਰ ਰਹੇ ਸੀ ਜੀ ਆਪਾਂ।
ਵਸਾਏ ਵਸੂਏ ਸੀ ਕੱਪੜੇ ਜਿਹੜੇ, ਜਿਨ੍ਹਾਂ ਤੇ ਸਾਗ ਕੱਟਣਾ, ਆਪ ਕਹਿੰਦੀ ਮੈਂ ਬਾਹਰ ਜਾਣਾ। ਲਓ ਜੀ, ਹੁਣ ਆਪਾਂ ਸਾਗ ਕੱਟ ਲਈਏ। ਸਾਗ ਕੱਟਣ ਲੱਗ ਗਏ ਸੀ ਜੀ। ਜਿਹੜਾ ਬਾਥੂ ਤੇ ਮੇਥੇ ਆਪਾਂ ਉਹ ਕਰ ਲਏ ਸੀ ਜੀ, ਸਾਂਟ ਕੇ ਧੋ ਲਏ ਸੀ ਤੇ ਸਾਗ ਆਪਣਾ ਰਾਤ ਦੀ ਧੋ ਸਮਾਰ ਕੇ ਰੱਖਿਆ ਹੋਇਆ ਸੀ ਜੀ। ਤੇ ਹੁਣ ਕੱਟ ਕੇ ਬਸ ਆਪਾਂ ਹੁਣ ਜਾਈਏ ਚੁੱਲ੍ਹੇ ਵੱਲ, ਬਾਲੀਏ ਅੱਗ, ਅੱਗ ਬਾਲ ਕੇ ਫਿਰ ਰੱਖਾਂਗੇ ਜੀ। ਠੀਕ ਹੈ ਜੀ। ਲਓ ਜੀ, ਸਾਗ ਆਪਣਾ ਰੱਖਤਾ ਸੀ। ਹੁਣ ਆਪਾਂ ਨਮਕ ਪਾ ਰਹੇ ਹਾਂ ਜੀ, ਤਿੰਨ ਤਿੰਨ ਚਮਚਾ ਆਪਾਂ ਨੂਣ ਦੇ ਪਾਤੇ ਜੀ। ਇੱਧਰ ਆਪਣਾ ਸਮਾਨ ਤਿਆਰ ਕਰਿਆ ਪਿਆ ਜੀ, ਤੇ ਪਿਆਜ਼, ਲਸਣ, ਆਦਾ ਤੇ ਹਰੀਆਂ ਮਿਰਚਾਂ ਜੀ। ਤੇ ਸਾਗ ਆਪਣਾ ਹੋ ਰਿਹਾ ਜੀ। ਹੁਣ ਆਪਾਂ ਮਸਾਲਾ ਪਾ ਦਈਏ ਜੀ ਗ੍ਰਾਈਂਡ ਕਰਕੇ। ਠੀਕ ਹੈ ਜੀ। ਤੇ ਟਾਈਮ ਲੱਗੇਗਾ ਜੀ ਸਾਗ ਬਣਨੇ ਤੇ, ਤੇ ਪੈ ਜਾਏਗਾ ਹਨੇਰਾ, ਤੇ 3, 2:30 ਦਾ ਟਾਈਮ ਹੋ ਗਿਆ ਜੀ, ਤੇ 6-7 ਵਜੇ ਤਿਆਰ ਹੋਏਗਾ, ਬਣੇਗਾ ਸਾਗ। ਠੀਕ ਹੈ ਜੀ। ਆਪਾਂ ਨਾ ਸਾਗ ਆਪਣਾ ਬਣ ਗਿਆ ਸੀ ਜੀ, 3-4 ਘੰਟਿਆਂ 'ਚ ਬਣਿਆ ਸਾਗ। ਤੇ ਹੁਣ ਆਪਾਂ ਥੋੜਾ ਜਿਹਾ ਘੋਲ ਰਹੇ ਸੀ ਜੀ। ਹੁਣ ਆਟਾ ਪਾ ਕੇ ਮੱਕੀ ਦਾ ਹਨਾ, ਘੋਲ ਲਾਂਗੇ ਚੰਗੀ ਤਰ੍ਹਾਂ ਹੁਣ। ਤੇ ਮੱਕੀ ਦਾ ਆਟਾ ਪਾ ਲੈਂਦੇ ਆ ਜੀ, ਤੇ ਐਨ ਮਲਾਈ ਵਰਗਾ ਸਾਗ ਬਣ ਗਿਆ ਜੀ। ਜਾਂਦੀ ਵਾਰ ਦਾ ਆਪਾਂ ਵੀ ਬਣਾ ਲਿਆ ਜੀ ਸਾਗ। ਤੇ ਫਿਰ ਆਹ ਪਾਣੀ ਪਾ ਲਾਂਗੇ ਜੀ, ਥੋੜਾ ਜਿਹਾ ਗਾੜਾ ਹੋ ਗਿਆ ਨਾ, ਤੇ ਗਰਮ ਕਰ ਲਿਆਂਦਾ ਪਾਣੀ ਜੀ। ਤੇ ਬਣਾ ਕੇ ਫਿਰ ਲਾਵਾਂਗੇ ਜੀ ਆਪਾਂ ਤੜਕਾ। ਤੇ ਹਨੇਰਾ ਹੋ ਗਿਆ ਜੀ, ਨਹੀਂ ਤਾਂ ਆਪਾਂ ਮੱਕੀ ਦੀਆਂ ਰੋਟੀਆਂ ਵੀ ਬਣਾਉਣੀਆਂ ਸੀ, ਤੇ ਬਸ ਹਨੇਰਾ ਹੋ ਗਿਆ ਜੀ। ਆਪਾਂ ਸ਼ਹਿਰ ਚਲੇ ਗਏ ਸੀ ਜੀ ਸਾਗ ਰੱਖ ਕੇ, ਤੇ ਗੁੜੀਆ ਨੇ ਪਿੱਛੇ ਤੋਂ ਸਾਂਭ ਲਿਆ ਸੀ ਸਾਗ। ਤੇ ਲਓ ਜੀ, ਫਿਰ ਆਪਾਂ ਸਾਗ ਨੂੰ ਤੜਕਾ ਲਾਵਾਂਗੇ ਜੀ ਵਧੀਆ ਜਿਹਾ। ਤੇ ਹੁਣ ਆਪਾਂ ਪਾ ਦਿੰਦੇ ਹਾਂ ਪਾਣੀ। ਕੜ ਸਿੰਘ ਦੇ ਪਾਣੀ ਪਾ ਕੇ ਥੋੜਾ ਜਿਹਾ ਆਪਾਂ ਹੋਰ ਘੁਮਾ ਦਿੰਦੇ ਹਾਂ ਜੀ, ਜਿਹੜੇ ਆਟੇ ਦੀ ਗੱਠ ਗੁੱਠ ਉਹ ਚੰਗੀ ਤਰ੍ਹਾਂ ਉਹ ਹੋ ਜਾਏਗੀ ਜੀ। ਦੇਖੋ ਜੀ, ਐਨ ਮਲਾਈ ਵਰਗਾ ਬਣ ਗਿਆ ਸਾਗ। ਠੀਕ ਹੈ ਜੀ। ਤੇ ਹੁਣ ਇਹਨੂੰ ਥੋੜਾ ਜਿਹਾ ਹੋਰ ਘੋਲ ਲਈਏ ਜੀ। ਕੜਾਹੀ 'ਚ ਪਾ ਲਿਆ ਤੇਲ ਤੇ ਹੁਣ ਲਾਵਾਂਗੇ ਜੀ ਤੜਕਾ। ਤੇ ਤੇਲ ਚੰਗੀ ਤਰ੍ਹਾਂ ਕੜ ਗਿਆ ਜੀ, ਤੇ ਪਹਿਲਾਂ ਪਾ ਦਾਂਗੇ ਲਸਣ ਤੇ ਅਦਰਕ। ਇੱਧਰ ਆਪਾਂ ਸਾਗ ਕੱਢ ਕੇ ਰੱਖ ਲਿਆ ਸੀ ਜੀ, ਤੇ ਬਾਕੀ ਸਾਗ ਆਪਾਂ ਅੰਦਰ ਪਹੁੰਚਾਤਾ। ਤੇ ਇਹ ਜਿੰਨਾ ਕੁ ਆਪਾਂ ਪਾਉਣਾ ਸੀ ਸਾਗ, ਤੜਕਾ ਲਾਉਣਾ ਸੀ ਸਾਗ ਦਾ, ਓਨਾ ਕੁ ਆਪਾਂ ਬਾਹਰ ਕੱਢ ਲਿਆ ਜੀ, ਰੱਖ ਲਿਆ ਜੀ। ਲਸਣ ਨੂੰ ਆਪਾਂ ਭੁੰਨ ਲਾਂਗੇ ਜੀ।
ਤੇ ਲਓ ਜੀ, ਲਓ ਜੀ, ਲਸਣ ਹੋ ਗਈ ਆਪਣੀ ਭੁੰਨੀ ਗਈ। ਤੇ ਹੁਣ ਪਾ ਦਿੰਦੇ ਹਾਂ ਪਿਆਜ਼ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਤੇ ਅੱਜ ਤਾਂ ਆਪਾਂ ਨੂੰ ਹਨੇਰਾ ਹੋ ਗਿਆ ਜੀ ਸਾਗ ਕਰਕੇ। ਰੱਖਿਆ ਵੀ ਸੀ ਆਪਾਂ ਜਲਦੀ ਜੀ ਸਾਗ ਤੇ ਲੇਟ ਹੋ ਗਏ। ਹੁਣ ਮੈਂ ਕਿਹਾ ਚਲੋ ਅੱਗ ਬਲ ਰਹੀ ਆ ਤੇ ਬਾਹਰ ਹੀ ਤਾਂ ਤੜਕਾ ਲਾ ਲੈਂਦੇ ਆ। ਗੈਸ ਵੀ ਮਹਿੰਗੇ ਹੋਏ ਪਏ ਆ, ਇਸ ਕਰਕੇ ਆਪਾਂ ਹੁਣ ਮੈਂ ਕਿਹਾ ਚਲੋ ਕਾਹਨੂੰ ਹਨਾ। ਪਿਆਜ਼ਾਂ ਨੂੰ ਭੁੰਨ ਲਈਏ ਜੀ, ਫਿਰ ਪਾ ਦਾਂਗੇ ਆਪਾਂ ਟਮਾਟਰ, ਠੀਕ ਹੈ ਜੀ। ਪਿਆਜ਼ ਆਪਣੇ ਭੁੰਨੇ ਗਏ ਜੀ ਤੇ ਮਿਰਚਾਂ ਵੀ। ਤੇ ਹੁਣ ਆਪਾਂ ਪਾ ਦਿੰਦੇ ਹਾਂ ਲਾਲ ਟਮਾਟਰ, ਠੀਕ ਹੈ ਜੀ। ਇਹਨਾਂ ਨੂੰ ਭੁੰਨ ਲੈਂਦੇ ਹਾਂ। ਫਿਰ ਆਪਾਂ ਪਾ ਦਾਂਗੇ ਸਾਗ ਜੀ। ਸਾਗ ਆਪਾਂ ਇੰਨਾ ਕੁ ਕੱਢਿਆ ਸੀ ਬਾਹਰ, ਜਿੰਨੇ ਕੁ ਨੂੰ ਤੜਕਾ ਲਾਉਣਾ। ਬਾਕੀ ਆਪਾਂ ਪਤੀਲਾ ਧੋਤਾ ਸੀ, ਆਟਾ ਗੁੰਨ ਲਿਆ ਸੀ ਜੀ, ਪਰਾਤ ਨਾਲ ਜੀ। ਪਕਾਉਣੀਆਂ ਤਾਂ ਮੱਕੀ ਦੀਆਂ ਰੋਟੀਆਂ ਵੀ ਸੀ ਤੇ ਵੈਸੇ ਟਾਈਮ ਜ਼ਿਆਦਾ ਹੋ ਗਿਆ, ਇਸ ਕਰਕੇ ਬਸ ਹੁਣ ਮੱਕੀ ਦੀਆਂ ਰੋਟੀਆਂ ਆਪਾਂ ਬਣਾਉਂਦੇ ਨਹੀਂ ਜੀ, ਸਵੇਰੇ ਹੀ ਬਣਾ ਲਾਂਗੇ ਜੀ। ਲੋ ਜੀ, ਟਮਾਟਰ ਆਪਣੇ ਭੁੰਨੇ ਗਏ, ਹੁਣ ਪਾ ਦਿੰਦੇ ਆਪਾਂ ਸਾਗ। ਸਾਗ ਨੂੰ ਲੱਗ ਗਿਆ ਜੀ ਤੜਕਾ। ਅੰਦਰ ਬਣਾਵਾਂਗੇ ਜੀ ਆਪਾਂ ਰੋਟੀ ਰਸੋਈ 'ਚ। ਤੇ ਬੱਚੇ ਤਾਂ ਨਾ ਚੁੱਲ੍ਹੇ 'ਤੇ ਰੋਟੀ ਬਣਾਵਾਂਗੇ ਨਾ ਮੱਕੀ ਦੀ ਤਾਂ ਖਾ ਕੇ ਖੁਸ਼ ਆ, ਗੈਸ 'ਤੇ ਤਾਂ ਨਾ ਘੱਟ ਹੀ ਖਾ ਕੇ ਖੁਸ਼ ਆ। ਫਿਰ ਉੱਪਰ ਘੀ ਲਵਾਵਾਂ। ਮੈਂ ਚਲੋ ਮੱਕੀ ਦੀਆਂ ਰੋਟੀਆਂ ਆਪਾਂ ਸਵੇਰੇ ਹੀ ਬਣਾ ਲਾਂਗੇ। ਹੁਣ ਸਾਗ ਨੂੰ ਤੜਕਾ ਲਾਤਾ ਜੀ, ਤੇ ਹੁਣ ਆਪਾਂ ਅੰਦਰ ਲੈ ਜਾਂਗੇ ਜੀ ਚੱਕ ਕੇ, ਠੀਕ ਹੈ ਜੀ। ਤੇ ਲਓ ਜੀ, ਹੁਣ ਇੱਥੇ ਵੀਡੀਓ ਦਾ ਕਰਦੇ ਆਂ ਐਂਡ। ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤੇ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।